Nawanshahr Doaba YouTube channel ਤੇ ਇਸ ਵਕਤ ਤੁਸੀਂ ਜੋ ਖਬਰ ਦੇਖਣ ਜਾ ਰਹੇ ਹੋ, ਤੁਹਾਨੂੰ ਵੀ ਇਹ ਹੈਰਾਨ ਕਰ ਦੇਵੇਗੀ। ਪ੍ਰਾਇਮਰੀ ਸਕੂਲ ਦੇ ਬੱਚੇ ਨੇ ਆਪਣੇ ਆਪ ਨੂੰ ਕਿਡਨੈਪਿੰਗ ਕਰਨ ਦਾ ਰਚਿਆ ਡਰਾਮਾ। ਜੀ ਹਾਂ, ਖਬਰ ਤੁਹਾਨੂੰ ਜਿਹੜੀ ਆ ਕਿ ਸੋਚ ਦੇ ਵਿੱਚ ਪਾ ਦੇਗੀ ਕਿ ਇੱਕ ਬੱਚੇ ਨੇ ਹੀ ਆਪਣੇ ਆਪ ਨੂੰ ਕਿਡਨੈਪ ਕਰਨ ਦਾ ਡਰਾਮਾ ਰਚਿਆ। ਕਿਉਂ ਰਚਿਆ, ਉਸ ਮਗਰ ਕਾਰਨ ਕੀ ਸੀ? ਹੁਣ ਤੁਹਾਨੂੰ ਦੱਸਦੇ ਆ ਪੂਰੀ ਗੱਲ। ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਵੱਲੋਂ ਇਹ ਰਚਿਆ ਜਿਹੜਾ ਬੱਚੇ ਨੇ ਕਿਡਨੈਪ ਦਾ ਡਰਾਮਾ ਸੀ, ਕੇਸ ਨੂੰ ਮਿੰਟਾਂ ਦੇ ਵਿੱਚ ਸੁਲਝਾ ਦਿੱਤਾ। ਸਰਕਾਰੀ ਪ੍ਰਾਇਮਰੀ ਸਕੂਲ ਭੇਡੀਆਂ ਮੰਡ, ਬਲਾਕ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਕੂਲ ਵਿੱਚ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈਗਾ। ਜੋ ਜਾਣਕਾਰੀ ਮਿਲੀ ਆ, ਉਹਦੇ ਅਨੁਸਾਰ ਇਸ ਸਕੂਲ ਵਿੱਚ ਪੜ੍ਹਦੇ ਤਕਰੀਬਨ 10 ਸਾਲ ਦੇ, ਦੇਖੋ ਉਮਰ ਦੇਖੋ ਕਿੰਨੀ ਕੁ ਹੈਗੀ ਆ, ਸਿਰਫ ਤੇ ਸਿਰਫ 10 ਸਾਲ ਦੇ ਇੱਕ ਛੋਟੇ ਬੱਚੇ ਨੇ ਮੋਬਾਈਲ ਤੇ YouTube ਚੈਨਲਾਂ ਤੋਂ ਹੁੰਦੀਆਂ ਕਿਡਨੈਪਿੰਗ ਦੀਆਂ, ਜਿਹੜੀਆਂ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਕਿਡਨੈਪਿੰਗ ਦੀਆਂ ਕੋਈ ਝੂਠੀਆਂ ਕਹਾਣੀਆਂ ਹੁੰਦੀਆਂ, ਕੋਈ ਕਿਸੇ ਤਰ੍ਹਾਂ ਵੀ ਹੁੰਦੀਆਂ ਆ, ਉਹਦੇ ਆਧਾਰ ਦੇ ਉੱਪਰ ਬੱਚੇ ਦੇ ਦਿਮਾਗ ਦੇ ਵਿੱਚ ਆ ਗਿਆ ਤੇ ਉਸਨੇ ਆਪਣੇ ਸਕੂਲ ਦੇ ਅਧਿਆਪਕਾਂ ਤੇ ਇਲਾਕੇ ਦੇ ਲੋਕਾਂ ਅਤੇ ਪ੍ਰਸ਼ਾਸਨ ਨੂੰ ਭਾਜੜਾਂ ਪਵਾ ਦਿੱਤੀਆਂ ਅਤੇ ਇਸ ਮਨ ਘੜਤ ਝੂਠੀ ਕਹਾਣੀ ਨਾਲ ਜ਼ਿਲ੍ਹੇ ਵਿੱਚ ਹਲਚਲ ਮਚਾ ਦਿੱਤੀ। ਇਸ ਸੰਬੰਧੀ ਸਕੂਲ ਦੇ ਅਧਿਆਪਕ ਸੋਹਣ ਲਾਲ ਅਤੇ ਪਿੰਡ ਭੇਡੀਆਂ ਮੰਡ ਦੇ ਪੰਚਾਇਤ ਅਤੇ ਮੋਹਤਬਾਰ ਵਿਅਕਤੀਆਂ ਨੇ ਦੱਸਿਆ ਕਿ ਉਕਤ ਬੱਚੇ ਨੇ ਆਪਣੇ ਆਪ ਨੂੰ ਕਿਡਨੈਪ ਹੋਣ ਦਾ ਸਾਰਾ ਸਨਸਨੀਖੇਜ਼ ਮਾਮਲਾ ਅਧਿਆਪਕਾਂ ਦੇ ਧਿਆਨ ਵਿੱਚ ਲਿਆਂਦਾ। ਇਸ ਬੱਚੇ ਦੀ ਗੱਲਬਾਤ ਸੁਣ ਕੇ ਘਬਰਾਏ ਹੋਏ ਅਧਿਆਪਕਾਂ ਨੇ ਇਸ ਘਟਨਾ ਸੰਬੰਧੀ ਆਪਣੇ ਵਿਭਾਗ ਦੇ ਅਧਿਕਾਰੀਆਂ ਅਤੇ ਪਿੰਡ ਦੀ ਪੰਚਾਇਤ ਨੂੰ ਦੇ ਜਿਹੜੀ ਸੀਗੀ ਗੱਲ ਧਿਆਨ ਦੇ ਵਿੱਚ ਲਿਆਂਦੀ, ਜਿਸ ਤੇ ਪੰਚਾਇਤ ਤੇ ਵਿਭਾਗ ਦੇ ਅਧਿਕਾਰੀਆਂ ਨੇ ਇਸ ਘਟਨਾ ਦੀ ਸੂਚਨਾ ਤੁਰੰਤ ਥਾਣਾ ਕਾਠਗੜ੍ਹ ਪੁਲਿਸ ਨੂੰ ਦੇ ਦਿੱਤੀ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਪੂਰਨ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਗਏ। ਇਸ ਦੇ ਨਾਲ ਹੀ ਥੋੜ੍ਹੇ ਸਮੇਂ ਵਿੱਚ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਬਲਾਚੌਰ ਵੀ ਮੌਕੇ ਤੇ ਪਹੁੰਚ ਗਏ। ਜਦੋਂ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਨੇ ਇਸ ਕਿਡਨੈਪਿੰਗ ਦੇ ਸਬੰਧ ਵਿੱਚ ਬੱਚੇ ਦੀ ਪਿਆਰ ਨਾਲ ਕੌਂਸਲਿੰਗ ਕੀਤੀ, ਕੌਂਸਲਿੰਗ ਕਰਕੇ ਇਹ ਸਾਰੀ ਘਟਨਾ ਬਰੀਕੀ ਨਾਲ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਇਹ ਉਸਨੇ ਕਿਡਨੈਪਿੰਗ ਦਾ ਡਰਾਮਾ ਫੇਸਬੁੱਕ ਤੇ YouTube ਤੋਂ ਸਿੱਖਿਆ ਸੀ ਅਤੇ ਇਸ ਨੂੰ ਅੰਜਾਮ ਦੇਣ ਲਈ ਅੱਜ ਇਹ ਕਿਡਨੈਪਿੰਗ ਦਾ ਡਰਾਮਾ ਰਚ ਲਿਆ। ਅਤੇ ਫਿਲਮੀ ਸੀਨ ਦੇ ਹਿਸਾਬ ਨਾਲ ਉਸਨੇ ਦੱਸਿਆ ਕਿ ਸਕੂਲ ਦੇ ਬਾਹਰ ਇੱਕ ਮੋਟਰਸਾਈਕਲ ਸਵਾਰ ਆਈਆਂ ਅਤੇ ਉਸਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢ ਕੇ ਉਸ ਤੇ ਕੋਈ ਸਪਰੇਅ ਮਾਰੀ ਅਤੇ ਉਸ ਦੇ ਨੱਕ ਨੂੰ ਸੁੰਘਾ ਦਿੱਤੀ, ਜਿਸ ਨਾਲ ਉਹ ਬੇਹੋਸ਼ ਹੋ ਗਿਆ ਤੇ ਡਿੱਗ ਪਿਆ ਤੇ ਮੋਟਰਸਾਈਕਲ ਮੌਕੇ ਤੇ ਫਰਾਰ ਹੋ ਗਏ। ਇਹ ਜਿਹੜੀ ਕਿ ਕਹਾਣੀ ਰਚੀ ਗਈ ਸੀ। ਪਰ ਜਦੋਂ ਡੀਐਸਪੀ ਸ਼ਾਮ ਸੁੰਦਰ ਸ਼ਰਮਾ ਬਲਾਚੌਰ ਨੇ ਇਹ ਕਹਾਣੀ ਸੁਣੀ ਤਾਂ ਉਹ ਸਾਰੀ ਗੱਲਬਾਤ ਮਨ ਘੜਤ ਤੇ ਝੂਠੀ ਸੀ, ਜਿਸ ਤਹਿਤ ਉਹਨਾਂ ਨੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਉਸ ਤੋਂ ਸਾਫ਼ ਕਲੀਅਰ ਹੋ ਗਿਆ ਕਿ ਇਹ ਜਿਹੜਾ ਲੜਕਾ ਸੀ, ਲੜਕਾ ਅਤੇ ਇਸ ਦੀ ਇੱਕ ਭੈਣ ਵੀ ਹੈ, ਇਹ ਦੋਵੇਂ ਬੱਚੇ ਆਪਣੇ ਪਿਤਾ ਕੋਲ ਰਹਿੰਦੇ ਆ। ਇਹਨਾਂ ਬੱਚਿਆਂ ਦੀ ਮਾਂ ਦੂਸਰਾ ਵਿਆਹ ਕਰਵਾ ਕੇ ਇਹਨਾਂ ਨੂੰ ਇੱਥੇ ਹੀ ਛੱਡ ਕੇ ਚਲੇ ਗਈ ਆ ਅਤੇ ਉਹਨਾਂ ਨੇ ਪੁਲਿਸ ਨੂੰ ਦੱਸਿਆ ਕਿ ਮੈਂ ਇਹ ਡਰਾਮਾ ਆਪਣੀ ਮਾਂ ਦੇ ਕੋਲ ਰਹਿਣਾ ਚਾਹੁੰਦਾ ਆ, ਇਸ ਲਈ ਰਚਿਆ, ਇਸ ਲਈ ਇਹ ਸਾਰਾ ਕਿਡਨੈਪ ਦਾ ਜਿਹੜਾ ਡਰਾਮਾ ਰਚਿਆ ਗਿਆ ਸੀ। ਹੁਣ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਕਿ ਬੱਚੇ ਦੇਖੋ ਕੀ ਕੀ ਸਿੱਖਦੇ ਨੇ। ਬਿਲਕੁਲ 10 ਸਾਲ ਦੀ ਉਮਰ ਕਿੰਨੀ ਆ, ਛੋਟੀ ਜਿਹੀ ਉਮਰ ਹੈਗੀ ਆ। ਹੁਣ ਇਹ ਮਾਮਲਾ ਜਿਹੜਾ ਸੁਲਝਾ ਦਿੱਤਾ ਗਿਆ ਹੈ, ਅਗਲੀ ਕਾਰਵਾਈ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਬੱਚੇ ਦੀ ਤਸਵੀਰ ਅਸੀਂ ਤੁਹਾਨੂੰ ਨਹੀਂ ਦਿਖਾ ਰਹੇ ਕਿਉਂਕਿ ਬੱਚੇ ਦੀ ਉਮਰ ਬਹੁਤ ਘੱਟ ਆ, ਪਰ ਪੂਰੀ ਕਹਾਣੀ ਤੁਹਾਨੂੰ ਦੱਸ ਦਿੱਤੀ ਗਈ ਆ। ਤੇ ਕੀ ਕਹਿਣਾ ਆ ਬਾਕੀ ਦੇ ਲੋਕਾਂ ਦਾ, ਆਓ ਦੇਖਦੇ ਹਾਂ Nawanshahr Doaba YouTube channel ਤੇ।
ਮੁੰਡੇ ਕੋ ਮੇਰੇ ਕੋਲ ਚੱਲਣੀ ਕਿਹਾ ਵੀ ਉਹ ਲੈ ਗਿਆ ਤੇ ਮੈਂ ਕਿਹਾ ਵੀ ਮੈਂ ਨਾਲ ਚੱਲੂ। ਸਰਾਂ ਨੂੰ ਪੁੱਛਣਾ, ਮੈਂ ਵੀ ਕਿਹਾ ਵੀ ਮੇਰੇ ਨਾਲ ਚੱਲੋ, ਜੇ ਅਗਰ ਮੇਰੇ ਮੁੰਡੇ ਕੋ ਹੋਵੇ ਮੈਂ ਤੁਹਾਡਾ ਹੀ ਰਿਵਾਲਵਰ ਨਾਲ ਦੋਏ ਮਾਰ ਦੂੰਗੀ, ਮੈਨੂੰ ਆਪਣੇ ਪੁੱਤ ਦੀ ਲਾਸ਼ ਦੀ ਲੋੜ ਨਹੀਂ। ਆਪਣੀ ਤੁਸੀਂ ਲਾਸ਼ ਚੁੱਕੋ, ਨਹੀਂ ਚੁੱਕੋ, ਮੈਨੂੰ ਕੋਈ ਮਤਲਬ ਨਹੀਂ।
ਤੂੰ ਆਪਣੀ ਕਹਾਣੀ ਬੰਦ ਕਰ।
ਸਾਰਾ ਲਾਇਆ ਹਨਾ, ਤੈਂ ਜਾਣਾ ਚਾਹੁੰਦਾ ਆਪਣੀ ਮੰਮਾ ਕੋਲ?
ਹੁਣ ਤਾਂ ਜਿਹੜੇ ਉਹ ਖਤਮ ਉਹ ਤਾਂ ਕਹਾਣੀ ਖਤਮ। ਤੇਰੀ ਲਾਸ਼ ਆ ਗਈ।
ਬੋਲ।
ਆਉਣਾ ਚਾਹੀਦਾ ਤਾਂ ਜਦ ਤੱਕ ਤਾਂ।
ਜਾਂ ਤਾਂ ਸਾਨੂੰ
ਵਾਲਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਤੁਸੀਂ ਮੌਕੇ ਤੇ ਪਹੁੰਚੇ ਹੋ ਇੱਥੇ ਦੀਵਾਲੀ ਆਪਣੇ ਭੇਡੀਆਂ ਮੰਡ 'ਚ, ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਕੀ ਗੱਲਬਾਤ ਹੈ।
ਮੈਨੂੰ ਸਵੇਰੇ ਐਸਐਸਪੀ ਸਾਹਿਬ ਦਾ ਫੋਨ ਆਇਆ ਸੀ ਵੀ ਆਹ ਇੱਦਾਂ ਕੋਈ ਅਗਵਾ ਦੀ ਗੱਲ ਚੱਲ ਰਹੀ ਹੈ ਤੇ ਮੈਂ ਮੌਕੇ ਤੇ ਆਇਆ ਤਾਂ ਸਾਰੀ ਅਸੀਂ ਜਦੋਂ ਤਫਤੀਸ਼ ਕਰੀ ਹੈ, ਪਤਾ ਕਰਿਆ ਤਾਂ ਇਹ ਇੱਦਾਂ ਨਾ ਜਿਹੜੀ ਮਦਰ ਹੈ ਉਹ ਕਿਸੇ ਹੋਰ ਨਾਲ ਮੈਰਿਜ ਹੋਈ ਵੀ ਹੈ ਤੇ ਉਹਦੇ ਕੋਲ ਰਹਿਣਾ ਚਾਹੁੰਦਾ ਹੈ, ਆਪਣੇ ਫਾਦਰ ਨਾਲ ਨਹੀਂ ਰਹਿਣਾ ਚਾਹੁੰਦਾ। ਉਹਦੇ ਕਰਕੇ ਮੈਂ ਸਾਰਾ ਇਹ ਡਰਾਮਾ।
ਹੁਣ ਇਹ ਅਸਲ ਬਕੂਆ ਕੀ ਗੱਲਬਾਤ ਹੋਈ ਆ? ਤੁਸੀਂ ਇੱਥੇ ਇਹਨਾਂ ਨੇ ਕੀ ਦੱਸੇ ਬੱਚਿਆਂ ਨੇ ਜਾਂ ਟੀਚਰਾਂ ਨੇ?
ਬੱਚਾ ਮੰਨਦਾ ਵੀ ਮੈਂ ਆਪਣੀ ਮਦਰ ਕੋਲ ਜਾਣਾ ਚਾਹੁੰਦਾ।
ਤੇ ਇਹ ਜਿਹੜੀ ਇਹਨੇ ਕੀਤੀ ਹੈ ਇਸ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਹੋਈ ਆ ਵੀ ਕਿਡਨੈਪ ਕਰ ਲਿਆ, ਇਹਦੀ ਆਪਣੀ ਸੋਚ ਹੈ ਜਾਂ?
ਆਪਣੀ ਸੋਚ ਹੈ, ਚਲੋ ਬੱਚਾ ਹੈ ਇਸ ਕਰਕੇ ਆਪਾਂ ਨੂੰ ਸਮਝਾਵਾਂਗੇ।
ਸਰ, ਇਲਾਕੇ ਦੇ ਵਿੱਚ ਗੱਲ ਹੋਰੇ ਪਾਸੇ ਚਲੇ ਗਈ ਸੀ ਵੀ ਐਦਾਂ ਦੀ ਅਣਸੁਖਾਵੀ ਘਟਨਾ ਹੋਣ ਲੱਗੀ ਸੀ ਕਿ ਬੱਚੇ ਨੂੰ ਸਕੂਲੋਂ ਚੱਕ ਲੈਣਾ।
ਇੱਕ ਵਾਰੀ ਤਾਂ ਸੁਣ ਕੇ ਮੇਰਾ ਵੀ ਥੋੜਾ ਹੋ ਗਿਆ ਸੀ ਵੀ ਮਤਲਬ ਬੱਚੇ ਦਾ ਕਿਡਨੈਪ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਜੀ ਜੀ।
ਬਟ ਜਦੋਂ ਮੈਂ ਆ ਕੇ ਇੱਥੇ ਸਾਰਾ ਤਫਤੀਸ਼ ਕੀਤੀ, ਕੋਈ ਇਦਾਂ ਦੀ ਗੱਲ ਨਹੀਂ ਨਿਕਲੀ।
ਜੀ ਜੀ। ਇਹ ਸਰ ਕੀ ਮੰਨ ਸਕਦੇ ਨੂੰ ਜੇ ਜੀ ਆਪਾਂ ਕ੍ਰਾਈਮ
ਚੀਜ਼ਾਂ ਦਾ ਹੀ
ਅਸਰ ਹੋਇਆ।
ਜੀ।
ਹੁਣ ਕੀ ਤੁਸੀਂ ਅੱਗੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਮਝਾਤਾ ਅਸੀਂ ਬੱਚੇ ਨੂੰ ਵੀ ਹਾਂ ਜੇ ਤੂੰ ਮਾਂ ਕੋਲ ਜਾਣਾ ਚਾਹੁੰਦਾ ਹੈ, ਜਦੋਂ ਸਾਨੂੰ ਉਹਦਾ ਐਡਰੈਸ ਪਤਾ ਲੱਗ ਜਾਊਗਾ ਜਾਂ ਤੈਨੂੰ ਪਤਾ ਲੱਗ ਜਾਊਗਾ, ਅਸੀਂ ਤਾਂ ਛੱਡ ਦਾਂਗੇ।
ਪਰ ਜਿਵੇਂ ਇਹਨੇ ਬਕੂਆ ਬਣਾਇਆ, ਇਹਦੇ ਪਿੱਛੇ ਕਿਸੇ ਕੋਈ ਸਾਜ਼ਿਸ਼ ਹੈ ਕਿ ਇਹ ਆਪਣੇ ਦਿਮਾਗ ਨਾਲ ਹੀ ਬਣਾ ਲਿਆ?
ਆਪਣੇ ਦਿਮਾਗ ਨਾਲ, ਬੱਚੇ ਦਾ ਦਿਮਾਗ।
ਪਰ ਸਰ ਬੜੀ ਹੈਰਾਨੀ ਵਾਲੀ ਗੱਲ ਹੋਈ, ਪਿੰਡ ਵਾਸੀ ਵੀ ਖੜੇ ਸੀ, ਕੁਝ ਹੀ ਸਮੇਂ 'ਚ ਤੁਸੀਂ ਸੋਲਵ ਕਰਤਾ। ਇਹ ਇਲਾਕਾ ਵੀ ਇਸ ਚੀਜ਼ ਨੂੰ ਦੇਖ ਰਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਹੀ ਸਾਰੇ ਜਿਹੜੇ ਨੌਜਵਾਨ ਖੜੇ ਆ, ਕਿਵੇਂ ਤੁਸੀਂ ਥੋੜੇ ਸਮੇਂ ਦੇ ਵਿੱਚ ਹੀ ਸਾਰਾ ਸਿਸਟਮ ਕੱਢ ਲਿਆ ਜੀ?
ਨਹੀਂ ਦੇਖੋ, ਉਹਦੀ ਮੈਨੂੰ ਅਸਲ ਗੱਲ ਪਤਾ ਲੱਗੀ ਨਾ ਜਦੋਂ ਕੁਝ ਪਤਾ ਕਰਿਆ ਵੀ ਹਾਂ ਵੀ ਉਹ ਆਪਣੀ ਅਸਲ ਮਾਂ ਕੋਲ ਜਾਣਾ ਚਾਹੁੰਦਾ ਹੈ। ਅਸਲ ਮਤਲਬ ਕਾਰਨ ਕੀ ਸੀ ਇਸ ਚੀਜ਼ ਦਾ?
ਜੀ ਜੀ।
ਜਦੋਂ ਆਪਾਂ ਨੂੰ ਕਾਰਨ ਪਤਾ ਲੱਗ ਗਿਆ ਤਾਂ ਫਿਰ ਮਤਲਬ ਤੇ ਇਹਨੇ ਬੇਟੀ ਨੇ, ਮੈਂ ਐਪਰੀਸ਼ੀਏਟ ਕਰੂੰਗਾ ਇਹਨੂੰ।
ਜੀ, ਇੱਕ ਵਾਰ ਇੱਕ ਵਾਰ ਬੇਟੀ ਨੂੰ ਵੀ
ਇਹਨੇ ਜੋ ਬਿਲਕੁਲ ਸੱਚ ਸੱਚ ਦੱਸਿਆ ਇਹਨੇ। ਮਤਲਬ ਅੱਧਾ ਰਸਤਾ ਤਾਂ ਇਹਨੇ ਸਾਡਾ ਠੀਕ ਕਰਤਾ।
ਜੀ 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 ਉਹ ਕਹਿੰਦੇ ਹੁੰਦੇ ਅਕਸਰ ਕਹਾਣੀ ਹੈ ਕਿ ਬੱਚੇ ਮਨ ਕੇ ਸੱਚੇ।
ਸੱਚੇ, ਹਾਂ। ਇਹਨੇ ਬਿਲਕੁਲ ਸਾਨੂੰ ਬਿਲਕੁਲ ਠੀਕ ਗਾਈਡ ਕੀਤਾ।
ਜੀ ਜੀ
ਬਾਰੇ ਰੌਲਾ ਪਿਆ ਸੀ, ਜਿਵੇਂ ਪ੍ਰਸ਼ਾਸਨ ਨੇ ਰਲ ਕੇ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਦੇ ਬਾਰੇ ਦੱਸ ਦਿਓ।
ਮੈਂ ਤਾਂ ਜੀ ਪ੍ਰਸ਼ਾਸਨ ਦਾ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ, ਕਿਉਂ ਅਸੀਂ ਇਸ ਮਸਲੇ ਨੂੰ ਬੜਾ ਗੰਭੀਰਤਾ ਨਾਲ ਲਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਨਾ ਵੀ ਇੱਦਾਂ ਦਾ ਹੋ ਗਿਆ, ਤੇ ਅਸੀਂ ਪਹਿਲਾਂ ਖੁਦ ਇਹਨੂੰ ਬੱਚੇ ਨੂੰ ਬਹੁਤ ਵਾਰੀ ਪੁੱਛਿਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਹੈਰਾਨ ਨਾ ਕਰੀਏ, ਕਿਉਂਕਿ ਦੇਖੋ ਕਿੰਨੀ ਪਰੇਸ਼ਾਨੀ ਹੋਈ ਹੈ ਸਾਰੇ ਇਲਾਕੇ 'ਚ, ਇੱਕ ਵਾਰ ਨਾ ਤਹਿਲਕਾ ਮਚ ਗਿਆ। ਤੇ ਅਸੀਂ ਇਹਨੂੰ ਬੜੀ ਵਾਰ ਪੁੱਛਿਆ, ਪਰ ਇਸ ਬੱਚੇ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਕਿਆ ਸੋਚ ਤੀ। ਤੇ ਅਸੀਂ ਤਾਂ ਡੀਐਸਪੀ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਛੇਤੀ ਸਾਡਾ ਮਸਲਾ ਹੱਲ ਕਰਤਾ, ਤੇ ਨਹੀਂ ਸਾਨੂੰ ਬੜੀ ਪਰੇਸ਼ਾਨੀ ਸੀ ਇਸ ਗੱਲ ਦੀ ਕਿ
ਉਹ ਆਪਣੇ ਸਰਪੰਚ ਨੂੰ ਦੱਸਦੇ, ਕਿਸੇ ਚਾਚੇ ਨੂੰ ਦੱਸਦੇ, ਏਦਾਂ ਨਹੀਂ।
ਅਸੀਂ ਤਾਂ ਇਹਨਾਂ ਦੇ ਪਿੱਛੇ ਜਾਨ ਕੁਰਬਾਨ ਕੀਤੀ ਗਈ, ਇਹ ਮਸ਼ਹੂਰੇ ਹੋਏ ਵੇ ਆ।
ਆ ਜਾ ਪੁੱਤ, ਆ ਜਾ।